Gurpatwant Singh Pannu ਜਿਹੜੇ ਨੇ, ਉਹਨਾਂ ਨੇ ਨਿਊਯਾਰਕ ਦੇ ਡਿਸਟ੍ਰਿਕਟ ਕੋਰਟ ਦੇ ਵਿੱਚ ਸਿਵਲ ਸੂਟ ਫਾਈਲ ਕੀਤਾ ਹੈ। ਹੁਣ ਸਿਵਲ ਸੂਟ ਜਿਹੜਾ ਹੈ, ਉਹ ਇੰਡੀਅਨ ਸਟੇਟ ਦੇ ਖਿਲਾਫ ਹੈ। ਗਵਰਨਮੈਂਟ ਆਫ ਇੰਡੀਆ ਇੱਕ ਪਾਰਟੀ ਹੈ, ਅਜੀਤ ਡੋਵਲ ਹੈ, ਸਮੰਤ ਗੋਇਲ ਹੈ, ਵਿਕਰਮ ਯਾਦਵ ਹੈ ਔਰ ਨਿਖਿਲ ਗੁਪਤਾ ਹੈ। ਔਰ ਇਹ ਉਹਨਾਂ ਨੂੰ ਇਹ ਕਿਹਾ ਗਿਆ ਕਿ ਭਾਈ, ਇਹ ਤੁਸੀਂ ਜਿਹੜਾ ਸੰਮਣ ਜਾਰੀ ਕੀਤੇ ਗਏ ਨੇ, ਇਹ ਜਿਉਂ ਹੀ ਰਿਸੀਵ ਹੁੰਦੇ ਨੇ, ਸੱਠ ਦਿਨਾਂ ਦੇ ਵਿੱਚ ਵਿੱਚ ਇਹਨਾਂ ਨੂੰ ਤੁਸੀਂ ਰਿਸਪੌਂਡ ਕਰਨਾ ਹੈ। Mister Pannu's case argues that the plot to kill him, along with ongoing threats, put him in a state of real fear for his life, which is enough to qualify as assault under U S law. Lawsuit also accuses the Indian government and its agents of causing severe emotional harm to Mister Pannu. The ongoing nature of the threats, the fear of imminent assassination, and the attempts on the lives of his colleagues are claimed to have caused significant emotional and psychological distress. This is where the emotional toll of living under the constant threat of violence becomes part of the legal argument. ਗੱਲ ਕੱਲੀ ਇੱਕ ਸ਼ਖਸ ਦੇ ਇੱਕ ਕੇਸ ਤੱਕ ਇਨਵੋਲਵ ਨਹੀਂ ਹੈ। ਇਹ ਅਮਰੀਕਾ ਦੀ ਧਰਤੀ ਤੇ ਅਮਰੀਕਨ ਸਿਟੀਜ਼ਨਸ ਦੀ ਸੋਵਰਨਿਟੀ ਔਰ ਉਹਦਾ ਰਾਈਟ ਹੈ ਜਿਹੜਾ ਫ੍ਰੀ ਸਪੀਚ ਦਾ ਜਾਂ ਡਾਈਸੈਂਟ ਦਾ, ਉਸ ਨੂੰ ਡਿਫੈਂਡ ਕਰਨ ਦੀ ਗੱਲ ਹੈ। Mister Pannu's advocacy for a separate Sikh homeland might be controversial in India, but here in the U S, our constitution protects his right to speak out, organize, and advocate for political change without the fear of violence or retribution from foreign governments. Mm. That is what this lawsuit is trying to protect.
ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਭ ਦਾ ਭਰਪੂਰ ਸਵਾਗਤ ਹੈ। ਸੋ ਵੀ ਉਸ ਗੱਲਬਾਤ ਕਰਨ ਜਾ ਰਹੇ ਹਾਂ ਸਿੱਖਸ ਫਾਰ ਜਸਟਿਸ ਦੇ ਹਵਾਲੇ ਨਾਲ ਕਿ ਸਿੱਖਸ ਫਾਰ ਜਸਟਿਸ ਦੇ ਕਾਨੂੰਨੀ ਸਲਾਹਕਾਰ ਗੁਰਪਤਵੰਤ ਸਿੰਘ ਪੰਨੂ ਵੱਲੋਂ ਭਾਰਤੀ ਸਰਕਾਰ ਦੇ ਖਿਲਾਫ ਨਿਊਯਾਰਕ ਦੇ ਡਿਸਟ੍ਰਿਕਟ ਕੋਰਟ ਵਿੱਚ ਸਿਵਲ ਲਾ ਸੂਟ ਕੀਤਾ ਗਿਆ ਹੈ। ਸੋ ਇਸ ਲਾ ਸੂਟ ਦਾ ਆਧਾਰ ਭਾਰਤ ਸਰਕਾਰ ਵੱਲੋਂ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਸਹਾਰਾ ਲੈ ਕੇ ਗੁਰਪਤਵੰਤ ਸਿੰਘ ਪੰਨੂ ਨੂੰ ਮਾਰਨ ਦੀ ਸਾਜ਼ਿਸ਼ ਨਾਲ ਜੁੜਿਆ ਹੋਇਆ ਹੈ ਔਰ ਮਰਡਰ ਇਸ ਦਾ ਜਿਹੜਾ, ਜਿਸ ਤਰ੍ਹਾਂ ਕਿ ਆਪਾਂ ਇਹਨੂੰ ਦੱਸ ਦਿੰਦੇ ਹਾਂ ਕਿ ਮਰਡਰ ਫਾਰ ਹਾਇਰ ਪਲਾਟ ਹੈ। ਸੋ ਇਸ ਦੀਆਂ ਜਿਹੜੀਆਂ ਕੀ ਇੰਪਲੀਕੇਸ਼ਨਸ ਹੋਣਗੀਆਂ, ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ, ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਅ, ਦੇਖੋ, ਸਿੱਖਸ ਫਾਰ ਜਸਟਿਸ ਨੇ ਖਾਲਿਸਤਾਨ ਰੈਫਰੈਂਡਮ ਕੈਂਪੇਨ ਰਾਹੀਂ ਜਿੱਥੇ ਦੁਨੀਆ ਭਰ ਦੇ ਵਿੱਚ ਇੱਕ ਅਵੇਅਰਨੈਸ ਪੈਦਾ ਕੀਤੀ, ਉੱਥੇ ਇੰਡੀਅਨ ਸਟੇਟ ਦੇ ਇਸ ਭ੍ਰਾਮਕ ਝੂਠੇ ਪ੍ਰਚਾਰ ਨੂੰ ਵੀ ਤੋੜਿਆ ਕਿ ਇਹ ਸਿਰਫ ਢਾਈ ਟੋਟਰੂ ਲੋਕ ਨੇ ਬਾਹਰ ਜਿਨ੍ਹਾਂ ਨੇ ਖਾਲਿਸਤਾਨ ਦੀਆਂ ਦੁਕਾਨਾਂ ਖੋਲ੍ਹੀਆਂ ਹੋਈਆਂ ਨੇ, ਸਿੱਖ ਖਾਲਿਸਤਾਨ ਨਹੀਂ ਚਾਹੁੰਦੇ।
ਹੂੰ
ਜਿਸ ਸਕਸੈਸ ਦੇ ਨਾਲ ਇਹ ਰੈਫਰੈਂਡਮ ਲੰਡਨ ਤੋਂ ਸ਼ੁਰੂ ਹੋ ਕੇ ਯੂਰਪ ਔਰ ਫਿਰ ਆਸਟ੍ਰੇਲੀਆ ਰਾਹੀਂ ਕੈਨੇਡਾ ਔਰ ਅਮਰੀਕਾ ਦੇ ਸ਼ਹਿਰਾਂ 'ਚ ਸੈਨ ਫਰਾਂਸਿਸਕੋ, ਸੈਕਰਾਮੈਂਟੋ ਦੇ ਵਿੱਚ ਮੁਕੰਮਲ ਹੋਇਆ। ਹਾਲਾਂ ਭਾਈ ਹਰਦੀਪ ਸਿੰਘ ਨਿੱਝਰ, ਜਿਹੜੇ ਕਿ ਇੱਕ ਕੀ ਫਿਗਰ ਸਨ ਕੈਨੇਡਾ ਦੇ ਇਸ ਰੈਫਰੈਂਡਮ ਲਈ, ਸਰੀ ਗੁਰਦੁਆਰਾ ਸਾਹਿਬ ਦੇ ਪ੍ਰਧਾਨ, ਉਹਨਾਂ ਦਾ ਕੋਲਡ ਬਲੱਡਡ ਮਰਡਰ ਕੀਤਾ ਗਿਆ ਤਾਂ ਕਿ ਇੱਕ ਡਰ ਪੈਦਾ ਕੀਤਾ ਜਾਏ। ਲੇਕਿਨ ਉਸ ਤੋਂ ਬਾਅਦ ਜਿਵੇਂ ਸਰੀ ਦੇ ਔਰ ਬਾਕੀ ਜਿਹੜੇ ਸੈਨ ਫਰਾਂਸਿਸਕੋ ਔਰ ਸੈਕਰਾਮੈਂਟੋ ਦੇ ਰੈਫਰੈਂਡਮ ਹੋਏ, ਉਹਨਾਂ 'ਚ ਰਾਦਰ ਇਹ ਉਹਨਾਂ ਨੂੰ ਪੁੱਠਾ ਪਿਆ, ਉਹਨਾਂ ਨੂੰ ਜਿਹੜੇ ਕਿ ਇੱਕ ਡਰ ਫੈਕਟਰ ਦੇ ਨਾਲ ਸਿੱਖਾਂ ਦੀ ਆਵਾਜ਼ ਨੂੰ ਦਬਾਉਣਾ ਚਾਹੁੰਦੇ ਸਨ।
ਹੂੰ
ਔਰ ਇਹ ਸਾਰੇ ਦੇ ਦੌਰਾਨ ਜਿਹੜਾ ਇਹ ਬੇਸ਼ੱਕ ਅਠਾਰਾਂ ਸਤੰਬਰ ਨੂੰ ਜਸਟਿਨ ਟਰੂਡੋ ਨੇ ਤਾਂ ਐਲਾਨ ਕੀਤਾ, ਕਿਉਂਕਿ ਅੱਜ ਜਦੋਂ ਅਸੀਂ ਗੱਲਬਾਤ ਕਰ ਰਹੇ ਹਾਂ ਪੂਰਾ ਇੱਕ ਸਾਲ ਹੋ ਗਿਆ। ਇੱਕ ਸਾਲ ਪਹਿਲਾਂ ਜਸਟਿਨ ਟਰੂਡੋ ਨੇ ਅੱਜ ਦੇ ਦਿਨ ਹੀ ਵੀਹ ਸੌ ਤੇਈ ਦੇ ਵਿੱਚ ਕੈਨੇਡੀਅਨ ਪਾਰਲੀਮੈਂਟ 'ਚ ਖਲੋ ਕੇ ਇੰਡੀਆ ਨੂੰ ਜ਼ਿੰਮੇਵਾਰ ਦੱਸਿਆ ਸੀ।
ਹੂੰ
ਹਾਲਾਂਕਿ ਨਿਊਯਾਰਕ ਦੇ ਡਿਸਟ੍ਰਿਕਟ ਕੋਰਟ ਦੇ ਵਿੱਚ ਜਿਹੜੀ ਇੰਡਾਈਟਮੈਂਟ ਹੈ ਨਿਖਿਲ ਗੁਪਤਾ ਦੇ ਖਿਲਾਫ, ਉਹ ਤਾਂ ਜੂਨ ਦੇ ਅਖੀਰਲੇ ਦਿਨਾਂ 'ਚ ਹੀ ਆ ਗਈ ਸੀ। ਅਠਾਰਾਂ ਜੂਨ ਨੂੰ ਜਿਹੜਾ ਉਹ ਮਰਡਰ ਹੁੰਦਾ ਹੈ ਗੁਰ ਜਿਹੜਾ ਹਰਦੀਪ ਸਿੰਘ ਨਿੱਝਰ ਦਾ, ਲੇਕਿਨ ਕਿਉਂਕਿ ਉਹ ਨਵੰਬਰ 'ਚ ਅਨਸੀਲ ਹੋਈ ਇੰਡਾਈਟਮੈਂਟ, ਪਰ ਉਸ ਤੋਂ ਪਹਿਲਾਂ ਸਤੰਬਰ ਦੇ ਵਿੱਚ ਜਸਟਿਨ ਟਰੂਡੋ ਦੇ ਕਹਿਣ ਤੋਂ ਬਾਅਦ ਜਦੋਂ ਨਵੰਬਰ ਤੱਕ ਇਹ ਸਾਹਮਣੇ ਆਂਦਾ ਹੈ ਔਰ ਇਹ ਇੰਡਾਈਟਮੈਂਟ ਤਾਂ ਹੋ ਚੁੱਕੀ ਹੈ ਉਹਦੀ ਨਿਖਿਲ ਗੁਪਤਾ ਦੀ ਜੂਨ ਦੇ ਵਿੱਚ ਹੀ, ਕਿ ਵੀ ਕਿਵੇਂ ਈਵਨ ਹਰਦੀਪ ਸਿੰਘ ਨਿੱਝਰ ਨੂੰ ਦਾ ਮਰਡਰ ਕਰਨ ਦੇ ਲਈ ਜਿਸ ਸਾਰੇ ਮੈਕੈਨਿਜ਼ਮ ਦਾ ਉਹਨਾਂ ਨੇ ਇਸਤੇਮਾਲ ਕੀਤਾ, ਇੰਡੀਅਨ ਏਜੰਸੀ ਰਾਅ ਨੇ ਨਿਖਿਲ ਗੁਪਤਾ ਨੂੰ ਹਾਇਰ ਕੀਤਾ।
ਹੂੰ
ਨਿਖਿਲ ਗੁਪਤਾ ਨੇ ਅੱਗੋਂ ਅਮਰੀਕਾ ਦੇ ਵਿੱਚ ਜਿਹੜਾ ਕਾਤਲ ਆਪਣੇ ਵੱਲੋਂ ਹਾਇਰ ਕੀਤਾ, ਉਹ ਕਵਰ ਏਜੰਟ ਸੀ ਉਹਨਾਂ ਦਾ, ਅੰਡਰ ਕਵਰ ਐਫ ਬੀ ਆਈ ਦਾ।
ਹੂੰ
ਔਰ ਇਸ ਸਾਰੀ ਕਹਾਣੀ 'ਚ ਦੋਨੋਂ ਕੇਸ ਜੁੜ ਗਏ ਕਿ ਭਾਈ ਇਹ ਤਾਂ ਈਵਨ ਨਿਖਿਲ ਗੁਪਤਾ ਉਹ ਉਹਨੂੰ ਜਿਹੜਾ ਹਾਇਰ ਕੀਤਾ ਹੋਇਆ, ਜਿਹੜਾ ਕਿ ਅੰਡਰ ਕਵਰ ਹੈ, ਉਹਨੂੰ ਫੋਟੋ ਵੀ ਭੇਜ ਰਿਹਾ ਹਰਦੀਪ ਸਿੰਘ ਨਿੱਝਰ ਦੀ ਮਰਡਰ ਦੀ ਉਸੇ ਸ਼ਾਮ ਦੀ, ਔਰ ਕਹਿ ਰਿਹਾ ਕਿ ਭਾਈ ਅਜੇ ਹੋਰ ਤੈਨੂੰ ਟਾਰਗੇਟ ਦਿਆਂਗੇ ਔਰ ਤੈਨੂੰ ਕੰਮ ਦਿਆਂਗੇ ਪੂਰਾ, ਔਰ ਹੋਰ ਵੀ ਸਾਡੀ ਲਿਸਟ ਤੇ ਨੇ।
ਜੀ
ਹੁਣ ਇਸ ਸਾਰੇ ਦੇ ਉੱਤੇ ਇੱਕ ਪਾਸੇ ਤਾਂ ਜਿਹੜੀ ਇਹ ਕਾਨੂੰਨੀ ਕਾਰਵਾਈ ਲਾ ਐਨਫੋਰਸਮੈਂਟ ਵਾਲਿਆਂ ਨੇ, ਜਸਟਿਸ ਡਿਪਾਰਟਮੈਂਟ ਜਾਂ ਐਫ ਬੀ ਆਈ ਨੇ ਕੀਤੀ, ਨਿਖਿਲ ਗੁਪਤੇ ਨੂੰ ਇੱਕ ਸਾਲ ਦੇ ਐਫਰਟ ਤੋਂ ਬਾਅਦ ਐਕਸਟ੍ਰਾਡਾਈਟ ਕਰਕੇ ਲਿਆਂਦਾ।
ਹੂੰ
ਇੱਥੇ ਜਿੱਦਣ ਅਸੀਂ ਜਾਣਾ ਸੀ ਯੂਕੇ, ਉਦਣ ਹੀ ਤੇਰਾਂ ਸਤੰਬਰ ਨੂੰ ਉਹਦਾ ਉਹਦੀ ਪੇਸ਼ੀ ਸੀ, ਨਿਖਿਲ ਗੁਪਤਾ ਦੀ ਟਰਾਇਲ ਸ਼ੁਰੂ ਹੋਣਾ ਸੀ, ਲੇਕਿਨ ਉਹ ਡੇਟ ਜਿਹੜੀ ਅਕਤੂਬਰ ਤੇ ਪਾ ਦਿੱਤੀ ਗਈ। ਮੌਕੇ ਦੇ ਉੱਤੇ ਕਿਹਨੇ ਅਪੀਲ ਕੀਤੀ ਜਾ ਰਿਹਾ, ਉਹੀ ਡਿਲੇ ਟੈਕਟਿਕ ਉਹਨਾਂ ਦਾ ਹੋਏਗਾ।
ਔਰ ਇਸ ਸਾਰੇ ਦੇ ਚੱਲਦਿਆਂ ਇਹ ਗੱਲ ਤਾਂ ਸਾਹਮਣੇ ਆ ਚੁੱਕੀ ਸੀ, ਕਿਉਂਕਿ ਅਮਰੀਕਾ ਨੇ ਪਬਲਿਕਲੀ ਔਰ ਵਾਈਟ ਹਾਊਸ ਔਰ ਸਟੇਟ ਡਿਪਾਰਟਮੈਂਟ ਔਰ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਔਰ ਜਸਟਿਸ ਡਿਪਾਰਟਮੈਂਟ, ਜਿਹਨੂੰ ਗੁਰਪਤਵੰਤ ਗੁਰਪਤਵੰਤ ਮਰਡਰ ਪਲਾਟ ਫੋਇਲਡ, ਇਹਦੇ ਥੱਲੇ ਸਾਰੇ ਮੀਡੀਆ ਨੇ ਵੀ ਕਵਰ ਕੀਤਾ। ਹੁਣ ਇਸ ਸਾਰੇ ਦੇ ਵਿੱਚ ਇੱਕ ਨਵੀਂ ਔਰ ਬੜੀ ਪੋਜ਼ਿਟਿਵ ਡਿਵੈਲਪਮੈਂਟ ਮੈਂ ਸਮਝਦਾ ਕਿ ਗੁਰਪਤਵੰਤ ਸਿੰਘ ਪੰਨੂ ਜਿਹੜੇ ਨੇ, ਉਹਨਾਂ ਨੇ ਅੱਜ, ਜਦੋਂ ਕਿ ਇਹ ਖਬਰ ਸਾਡੇ ਕੋਲ ਹੈ, ਸਾਰੇ ਮੀਡੀਆ 'ਚ ਵੀ ਆ ਗਈ, ਕਿ ਉਹਨਾਂ ਨੇ ਨਿਊਯਾਰਕ ਦੇ ਡਿਸਟ੍ਰਿਕਟ ਕੋਰਟ ਦੇ ਵਿੱਚ ਸਿਵਲ ਸੂਟ ਫਾਈਲ ਕੀਤਾ। ਹੁਣ ਸਿਵਲ ਸੂਟ ਜਿਹੜਾ ਹੈ ਉਹ ਇੰਡੀਅਨ ਸਟੇਟ ਦੇ ਖਿਲਾਫ ਹੈ, ਕਿਉਂਕਿ ਇਹ ਤਾਂ ਹੁਣ ਸਾਹਮਣੇ ਇਨਫ ਐਵੀਡੈਂਸ ਹੈ ਕਿ ਭਾਈ ਕਿਵੇਂ ਉਹਨਾਂ ਨੇ ਇਹ ਮਰਡਰ ਪਲਾਟ ਰਚਿਆ। ਔਰ ਗਵਰਨਮੈਂਟ ਆਫ ਇੰਡੀਆ ਉਹਦੇ 'ਚ ਜਿਹੜੀਆਂ ਨੂੰ ਪਰਸਨਲ ਧਿਰਾਂ ਵੀ ਬਣਾਇਆ ਹੋਇਆ, ਪਰਸਨਲ ਉਸ ਦੇ ਲਈ ਅਕਾਊਂਟੇਬਲ ਬਣਾਇਆ, ਅਜੀਤ ਡੋਵਾਲ,
ਹੂੰ
ਸਾਮੰਤ ਗੋਇਲ ਜਿਹੜਾ ਰਾ ਦਾ ਚੀਫ ਸੀ ਔਰ ਤੀਹ ਜੂਨ ਨੂੰ ਉਹਦੀ ਰਿਟਾਇਰਮੈਂਟ ਕਰਕੇ ਉਹਨੂੰ ਤੇ ਦਿਨਕਰ ਗੁਪਤਾ ਨੂੰ Z plus security ਦਿੱਤੀ ਗਈ ਹੈ। ਸੋ ਗਵਰਨਮੈਂਟ ਆਫ ਇੰਡੀਆ ਪਾਰਟੀ ਹੈ, ਅਜੀਤ ਡੋਵਾਲ ਹੈ, ਸਾਮੰਤ ਗੋਇਲ ਹੈ, ਵਿਕਰਮ ਯਾਦਵ, ਜਿਸ ਦਾ ਜ਼ਿਕਰ ਵਾਸ਼ਿੰਗਟਨ ਪੋਸਟ ਨੇ ਕੀਤਾ ਕਿ ਬਈ ਨਿਖਿਲ ਗੁਪਤਾ ਨੂੰ ਉਹ ਹੈਂਡਲ ਕਰ ਰਿਹਾ ਨਿਖਿਲ ਗੁਪਤਾ, ਔਰ ਇਹ ਉਹਨਾਂ ਨੇ ਇਹਨਾਂ ਨੂੰ ਪਲੈਂਟਿਫ ਗੁਰਪਤਵੰਤ ਸਿੰਘ ਪੰਨੂ ਨੇ, ਔਰ ਇਹਨਾਂ ਨੂੰ ਜਿਹੜਾ ਉਹ ਹੁਣ ਡਿਫੈਂਡ ਵੀ ਕਰਨਾ ਪਏਗਾ ਆਪਣਾ ਕੇਸ। ਔਰ ਜ਼ਾਹਰ ਹੈ ਵੀ ਇਸ ਦੀਆਂ ਡਿਟੇਲਸ, ਆਲਮੋਸਟ ਅਠਾਈ ਪੇਜ ਦਾ ਇਹ ਸਾਰਾ ਕੇਸ ਹੈ ਜਿਹਦੇ ਪੂਰੀਆਂ ਡਿਟੇਲਸ ਫਾਈਲ ਕੀਤੀਆਂ, ਔਰ ਆਲਰੇਡੀ ਇਸ ਦੇ ਉੱਤੇ ਡਿਸਟ੍ਰਿਕਟ ਕੋਰਟ ਨਿਊਯਾਰਕ ਦੇ ਸਿਗਨੇਚਰ ਆਫ ਕਲਰਕ ਔਰ ਡਿਪਟੀ ਕਲਰਕ ਮਿਸਟਰ ਪੀ ਕੌਨਲੇਸ ਨੇ ਸੰਮਣ ਜਾਰੀ ਕੀਤੇ ਨੇ। ਇਹ ਜਿਹੜਾ ਐਡਰੈਸ ਉਹਨਾਂ ਨੇ, ਜ਼ਾਹਰ ਹੈ ਵੀ Indian Consulate, the Government of India, Consul General of India, New York. ਇਹਨਾਂ 'ਚ ਜਿਵੇਂ ਮੈਂ ਕਿਹਾ ਵੀ ਗਵਰਨਮੈਂਟ ਆਫ ਇੰਡੀਆ ਇੱਕ ਪਾਰਟੀ ਹੈ, ਅਜੀਤ ਡੋਵਲ ਹੈ, ਸਮੰਤ ਗੋਇਲ ਹੈ, ਵਿਕਰਮ ਯਾਦਵ ਔਰ ਨਿਖਿਲ ਗੁਪਤਾ ਹੈ। ਔਰ ਇਹ ਉਹਨਾਂ ਨੂੰ ਇਹ ਕਿਹਾ ਗਿਆ ਕਿ ਭਾਈ ਇਹ ਤੁਸੀਂ ਜਿਹੜਾ ਸੰਮਣ ਜਾਰੀ ਕੀਤੇ ਗਏ ਨੇ, ਇਹ ਜਿਉਂ ਹੀ ਰਿਸੀਵ ਹੁੰਦੇ ਨੇ ਸੱਠ ਦਿਨਾਂ ਦੇ ਵਿੱਚ ਵਿੱਚ ਇਹਨਾਂ ਨੂੰ ਤੁਸੀਂ ਰਿਸਪੌਂਡ ਕਰਨਾ। ਸੋ ਇਹ ਬੜਾ ਜ਼ਬਰਦਸਤ ਮੈਂ ਸਮਝਦਾ ਵੀ ਪ੍ਰੋਐਕਟਿਵ ਐਕਸ਼ਨ ਹੈ। ਨਹੀਂ ਤਾਂ ਯੂਜੂਅਲੀ ਇਹ ਹੁੰਦਾ ਵੀ ਜਦੋਂ ਕ੍ਰਿਮੀਨਲ ਕੋਈ ਕੇਸ ਹੈ, ਉਸ ਦੇ ਵਿੱਚ ਇੰਡਾਈਟਮੈਂਟ ਹੋ ਜਾਂਦੀ, ਉਹਦੇ ਵਿੱਚ ਕਨਵਿਕਸ਼ਨ ਹੋ ਜਾਂਦੀ ਹੈ, ਉਸ ਤੋਂ ਬਾਅਦ ਫਿਰ ਸਿਵਲ ਸੂਟ ਹੁੰਦਾ ਹੈ ਜੀ ਤੁਸੀਂ ਡੈਮੇਜਸ ਦਾ ਜਾਂ ਦੂਜਿਆਂ ਦਾ। ਸੋ ਸਰਕਾਰੀ ਲਾਈਨ ਆਪਣੀ ਚੱਲਦੀ ਰਹੇ, ਇੰਨਾ ਸੋਲਿਡ ਕੇਸ ਬਣਦਾ ਹੈ। ਔਰ ਇਹਦੇ ਚ ਕਿਉਂਕਿ ਅਜੇ ਤੱਕ ਜਿਹੜੀ ਨਿਖਿਲ ਗੁਪਤਾ ਦੀ ਇੰਡਾਈਟਮੈਂਟ ਹੈ, ਉਹਦੇ 'ਚ ਤਾਂ ਗਵਰਨਮੈਂਟ ਆਫ ਇੰਡੀਆ ਨੂੰ ਪਾਰਟੀ ਨਹੀਂ ਬਣਾਇਆ ਹੋਇਆ ਜਾਂ ਰਾ ਨੂੰ ਨਹੀਂ ਬਣਾਇਆ ਹੋਇਆ, ਉਹ ਤਾਂ ਨਿਖਿਲ ਗੁਪਤਾ ਹੈ ਜਾਂ ਦੂਜਾ ਹੈ, ਉਹ ਤਾਂ ਜੇ ਟ੍ਰਾਇਲ 'ਚ ਜਾਏਗਾ ਕਿਸੇ ਹੋਰ ਨੂੰ ਬਣਾਉਣਗੇ ਔਰ ਵੱਖਰੀ। ਪਰ ਇਹ ਬੜਾ ਜ਼ਰੂਰੀ ਸੀ ਕਿ ਵੀ ਸਿੱਧੇ ਸਿੱਧੇ ਤੌਰ ਦੇ ਉੱਤੇ, ਔਰ ਮੈਂ ਸਮਝਦਾ ਵੀ ਇਸ ਐਕਸ਼ਨ ਨੇ ਇੰਡੀਅਨ ਗਵਰਨਮੈਂਟ ਨੂੰ ਬੜੀ ਬੁਰੀ ਤਰ੍ਹਾਂ ਰੈਟਲ ਕੀਤਾ ਹੋਏਗਾ। ਉਹਨਾਂ ਦੇ ਲਈ ਉਹ ਵੱਡੀਆਂ ਵੱਡੀਆਂ ਲਾ ਫਰਮਸ ਇੱਥੇ ਖੜੀਆਂ ਕਰਨਗੇ, ਪਰ ਇਸ ਕੇਸ ਦਾ ਇਹਦੀ ਬੜੀ ਸੋਲਿਡ ਬੁਨਿਆਦ ਹੈ।
ਔਰ ਸਾਡੇ ਇੱਕ ਯੰਗਸਟਰਸ ਨੇ ਮੈਨੂੰ ਇਸ ਜਿਹੜੇ ਅਠਾਈ ਪੇਜ ਦੀ ਜਿਹੜੀ ਹੈ ਇਹ ਫਾਈਲ ਕੀਤਾ ਗਿਆ ਸਿਵਲ ਲਾਸੂਟ ਹੈ, ਉਸ ਦਾ ਬ੍ਰੇਕਅਪ ਭੇਜਿਆ। ਮੈਂ ਅੰਗਰੇਜ਼ੀ ਚ ਹੈ ਪਰ ਮੈਂ ਨਾ ਪੰਜਾਬੀ ਚ ਹੀ ਪੜਾਂਗਾ ਤਾਂ ਕਿ ਵਕਤ ਵੀ ਸੇਵ ਹੋਏ, ਕਿ ਭਾਈ ਇਹ ਜਿਹੜਾ ਉਹਨਾਂ ਦਾ ਗੁਰਪਤਵੰਤ ਸਿੰਘ ਪੰਨੂ ਦਾ ਸਿਵਲ ਲਾਸੂਟ ਹੈ ਇੰਡੀਅਨ ਰਜੀਮ ਦੇ ਖਿਲਾਫ, ਇਹ ਕਈ ਚੀਜ਼ਾਂ ਦੀਆਂ ਪਰਤਾਂ ਖੋਲੇਗਾ। ਇੰਟਰਨੈਸ਼ਨਲ ਇੰਟਰੀਗ ਕਿ ਕਿਵੇਂ ਇੰਡੀਆ ਜਿਹੜਾ ਉਸ ਸ਼ਮੂਲੀਅਤ ਕਰ, ਪੋਲੀਟੀਕਲ ਡਾਈਸੈਂਟ ਔਰ ਨਾਲ ਦੀ ਨਾਲ ਅਲੈਜਡ ਅਸੈਸੀਨੇਸ਼ਨ ਅਟੈਂਪਟ ਅਮਰੀਕਾ ਦੀ ਸੋਇਲ ਦੇ ਉੱਤੇ। ਔਰ ਇਹ ਕਿਉਂਕਿ ਯੂਐਸ ਸਿਟੀਜ਼ਨ ਹੈ ਗੁਰਪਤਵੰਤ ਸਿੰਘ ਪੰਨੂ, ਔਰ ਇਹ ਜਿਹੜਾ ਜਦੋਂ ਇਸ ਦੇ ਵਿੱਚ ਇੰਡੀਅਨ ਸ਼ਮੂਲੀਅਤ ਦੀ ਗੱਲ ਆਉਂਦੀ ਹੈ ਤੇ ਸਮੁੱਚੀ ਇੰਡੀਅਨ ਗਵਰਨਮੈਂਟ, ਇੰਡੀਅਨ ਸਟੇਟ ਇੱਕ ਦੋਸ਼ੀ ਦੇ ਤੌਰ ਤੇ ਕਟਹਿਰੇ ਦੇ ਵਿੱਚ ਖੜੀ ਹੋ ਜਾਂਦੀ ਹੈ। ਔਰ ਫਿਰ ਉਹਨਾਂ ਨੇ ਕਿਹਾ ਵੀ ਇਹ ਬੜਾ ਇੰਪੋਰਟੈਂਟ ਹੈ ਜਿਹੜਾ ਕੇਸ ਹੈ ਫॉर ਕਪਲ ਆਫ ਰੀਜ਼ਨਸ, ਖਾਸ ਤੌਰ ਤੇ ਉਹਨਾਂ ਦੇ ਲਈ ਜਿਨ੍ਹਾਂ ਨੂੰ ਆਲਰੇਡੀ ਅਮਰੀਕਾ ਵਿੱਚ ਰਹਿੰਦਿਆਂ ਵੀ ਆਪਣੀ ਸੇਫਟੀ ਸਿਕਿਉਰਿਟੀ ਦਾ ਫਿਕਰ ਹੈ, ਔਰ ਇਹ ਵੀ ਉਹਨਾਂ ਦੀ ਤਾਂ ਫ੍ਰੀ ਸਪੀਚ ਦਾ ਜਿਹੜਾ ਹੱਕ ਹੈ ਉਸ ਦੇ ਉੱਤੇ ਅੰਕੁਸ਼ ਲਾਇਆ ਗਿਆ ਹੈ। ਔਰ ਫਿਰ ਉਹਨਾਂ ਨੇ ਬ੍ਰੇਕ ਡਾਊਨ ਕਰਦਿਆਂ ਕਿਹਾ ਕਿ ਭਾਈ ਪਹਿਲਾਂ ਤਾਂ ਕਿ ਭਾਈ ਗੁਰਪਤਵੰਤ ਸਿੰਘ ਪੰਨੂ ਜਿਹੜੇ ਸਿੱਖਸ ਫਾਰ ਜਸਟਿਸ ਦੇ ਕਾਨੂੰਨੀ ਸਲਾਹਕਾਰ ਨੇ, ਉਹ rights of Sikhs and other minorities in India, ਉਸ ਦੇ ਲਈ ਉਹ ਆਵਾਜ਼ ਚੁੱਕਦੇ ਨੇ, ਔਰ ਕੀ ਗੋਲ ਉਹਨਾਂ ਦਾ ਸਿੱਖ ਹੋਮਲੈਂਡ ਖਾਲਿਸਤਾਨ ਹੈ, ਜਿਸ ਰੈਫਰੈਂਡਮ ਕੈਂਪੇਨ ਨੂੰ ਉਹ ਲੀਡ ਕਰਦੇ ਨੇ। ਔਰ ਇਹ ਜਿਹੜੀ ਹੈ ਕਿਉਂਕਿ ਇਸ ਕੈਂਪੇਨ ਨੂੰ ਇੰਡੀਅਨ ਗਵਰਨਮੈਂਟ ਸੋਲਿਡਲੀ ਅਪੋਜ਼ ਕਰਦੀ ਹੈ, ਔਰ ਉਹਨਾਂ ਨੇ ਈਵਨ ਅਮਰੀਕਾ ਦੇ ਜਿਹੜਾ ਐਕਸਪ੍ਰੈਸ਼ਨ ਆਫ ਫਰੀਡਮ ਹੈ, ਤੁਹਾਡੀ ਫ੍ਰੀ ਸਪੀਚ ਦਾ, ਉਹਦੇ ਤੇ ਵੀ ਛਾਪਾ ਮਾਰਦੇ ਆ ਜਿਹੜਾ ਉਹਨਾਂ ਨੂੰ ਗੁਰਪਤਵੰਤ ਪੰਨੂ ਨੂੰ ਐਂਟੀ ਨੈਸ਼ਨਲ ਈਵਨ ਟੈਰਰਿਸਟ ਬਣਾਇਆ, ਜਿਹੜਾ ਉਹਨਾਂ ਦੀ ਹਦੂਦ 'ਚ ਨਹੀਂ ਹੈ, ਪਰ ਇਹ ਕਰਤੂਤ ਵੀ ਉਹਨਾਂ ਨੇ ਕੀਤੀ ਹੋਈ ਹੈ। ਔਰ ਇਸ ਐਡਵੋਕੇਸੀ ਔਰ ਪੋਲੀਟੀਕਲ ਐਕਟਿਵਿਜ਼ਮ ਦੀ ਵਜ੍ਹਾ ਕਰਕੇ ਹੀ ਜਿਹੜਾ ਇੰਡੀਅਨ ਗਵਰਨਮੈਂਟ ਨੇ ਰੀਟੈਲੀਏਟ ਕੀਤਾ, ਔਰ ਜਿਹੜਾ ਲਾਸੂਟ ਹੈ ਗਵਰਨਮੈਂਟ ਆਫ ਇੰਡੀਆ ਦੇ ਖਿਲਾਫ, ਉਹਦੇ 'ਚ ਹੈ ਕਿ ਉਹਨਾਂ ਦੇ ਹਾਈ ਰੈਂਕਿੰਗ ਆਫੀਸ਼ੀਅਲ ਜਿਨ੍ਹਾਂ ਨੇ ਜਿਨ੍ਹਾਂ 'ਚ ਅਸੀਂ ਅਜੀਤ ਡੋਵਲ ਜਾਂ ਸਮੰਤ ਗੋਇਲ ਔਰ ਸਭ ਦਾ ਜ਼ਿਕਰ ਕੀਤਾ ਵੀ ਉਹਨਾਂ ਨੇ ਪੰਨੂ ਨੂੰ ਮਾਰ ਮੁਕਾਉਣ ਦੀ ਪਲਾਨ ਬਣਾਈ ਔਰ ਉਹਨੂੰ ਬਣਾ ਜਿਹੜਾ ਲਾਗੂ ਕਰਨ ਦੇ ਲਈ ਹਿਟਮੈਨ ਹਾਇਰ ਕੀਤਾ ਅਮਰੀਕਾ ਦੇ ਵਿੱਚ, ਕਿਉਂਕਿ ਇਹ ਸਬੂਤ ਆਲਰੇਡੀ ਨਿਖਿਲ ਗੁਪਤਾ ਦੀ ਇੰਡਾਈਟਮੈਂਟ ਦੇ ਵਿੱਚ ਹੀ ਆ ਜਾਂਦੇ ਨੇ। ਫਿਰ ਹੋਇਆ ਕੀ ਕਿ ਭਾਈ ਇਹ ਜਿਹੜਾ ਇੰਡੀਅਨ ਗਵਰਨਮੈਂਟ ਨੇ ਨਿਖਿਲ ਗੁਪਤਾ ਰਾਹੀਂ ਇਹ ਸਾਰਾ ਕਰਤੂਤ ਕਰਨ ਦੀ ਕੋਸ਼ਿਸ਼ ਕੀਤੀ, ਔਰ ਇਹ ਪ੍ਰੋਫੈਸ਼ਨਲ ਲੋਕ ਸੀ, ਪਰ ਇਹ ਸਾਰਿਆਂ ਨੂੰ ਕਿਉਂਕਿ ਯੂ ਐਸ ਲਾ ਐਨਫੋਰਸਮੈਂਟ ਦਾ ਅੰਡਰ ਕਵਰ ਸੀ, ਇਸ ਲਈ ਉਹ ਫਾਇਲ ਹੋਇਆ ਅਸੈਸੀਨੇਸ਼ਨ ਅਟੈਂਪਟ। ਔਰ ਲੇਕਿਨ ਇਸ ਸਾਰੇ ਦੇ ਨਾਲ ਇਹ ਹੈ ਕਿ ਇਹ ਵੀ ਸਾਹਮਣੇ ਆ ਗਿਆ ਕਿ ਵੀ ਯੂ ਐਸ ਵੀ ਇਸ ਸਾਰੇ ਦਾ ਇੱਕ ਗਵਾਹ ਹੈ ਕਿ ਉਹਨੇ ਕਿਵੇਂ ਇਸ ਪਲਾਟ ਨੂੰ ਫਾਈਲ ਕੀਤਾ। ਪਰ ਕੇਸ ਇੱਥੇ ਨਹੀਂ ਰੁਕਦਾ, ਕਿਉਂਕਿ ਲਾਸੂਟ ਜਿਹੜਾ ਫਾਈਲ ਕੀਤਾ ਗਿਆ ਉਹਦੇ ਚ higher level official Indian government ਦੇ, ਇਨਕਲੂਡਿੰਗ ਅਜੀਤ ਡੋਵਲ ਜਿਹੜਾ ਉਹਨਾਂ ਦਾ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੈ, ਜਾਂ ਸਮੰਤ ਗੋਇਲ ਜਿਹੜਾ ਰਾਅ ਦਾ ਹੈੱਡ ਸੀ, ਇਹ ਜਿਹੜੇ ਇੰਡੀਵਿਜੂਅਲਸ ਨੇ ਡਾਇਰੈਕਟਲੀ ਇਨਵੋਲਵਡ ਨੇ in approving and overseeing the assassination attempt. So ਇਹ ਹੁਣ ਲੀਗਲ ਬ੍ਰੇਕਡਾਊਨ ਇਹਦਾ ਕੀ ਹੈ, ਉਹਦੇ ਤੇ ਇੱਕ ਤਾਂ ਅਸੌਲਟ ਹੈ, Even though the assassination never actually took place, the threat of harm itself is a crime. ਹੋਇਆ ਨਹੀਂ, ਉਹ ਕਾਮਯਾਬ ਹੋਏ, ਲੇਕਿਨ ਈਵਨ ਥ੍ਰੈਟ ਵੀ ਕਿ ਉਹਨਾਂ ਨੇ ਮਾਰ ਦੇਣਾ ਸੀ, ਇਹ ਹੀ ਆਪਣੇ ਆਪ ਦੇ ਵਿੱਚ ਕ੍ਰਾਈਮ ਹੈ। ਲੀਗਲ ਟਰਮਸ ਦੇ ਵਿੱਚ ਇਹ ਜਿਹੜਾ ਅਸੌਲਟ ਹੁੰਦਾ ਹੈ, ਇਹ ਜ਼ਰੂਰੀ ਨਹੀਂ ਹੁੰਦਾ ਕਿ ਫਿਜ਼ੀਕਲ ਫਿਜ਼ੀਕਲ ਕੰਟੈਕਟ ਦੇ ਨਾਲ ਹੀ ਹੋਏ। ਜੇ ਕਿਸੇ ਨੂੰ ਤੁਸੀਂ ਇਸ ਫੀਅਰ ਦੇ ਵਿੱਚ ਧੱਕ ਦਿੱਤਾ ਹੈ ਕਿ ਉਹਨੂੰ ਤੁਸੀਂ ਮਾਰ ਦੇਣਾ ਜਾਂ ਉਹਨੂੰ ਹਾਰਮ ਕਰਨਾ ਹੈ। So Mister Pannu's case argues that the plot to kill him, along with ongoing threats, put him in a state of real fear for his life, which is enough to qualify as assault under U S law.
ਹੂੰ
ਸੋ ਉਹਨਾਂ ਨੇ ਆਪਣਾ ਆਰਗੂਮੈਂਟ ਬਿਲਡ ਕੀਤਾ ਕਿ ਭਾਈ, ਸਾਨੂੰ ਤਾਂ ਉਸ ਫੀਅਰ 'ਚ ਰੱਖਿਆ ਕਿ ਭਾਈ ਇਹ ਸਾਡੇ ਤੇ ਉਹਨਾਂ ਨੇ ਅਸੌਲਟ ਕੀਤਾ।
ਜੀ
ਫਿਰ ਇਸ ਸਾਰੇ ਚੋਂ ਜਿਹੜਾ intentional infliction of emotional distress, ਕਿਉਂਕਿ ਜਦੋਂ ਬੰਦੇ ਦੇ ਸਿਰ ਤੇ ਤਲਵਾਰ ਤੁਸੀਂ ਲਟਕਾਈ ਹੈ ਔਰ ਮਾਰਨ ਦੇ ਤੁਸੀਂ ਆਲਮੋਸਟ ਉਹਨੂੰ ਲੈ ਆਏ ਉੱਥੇ, ਉਹ ਕਿਸ ਕਿਸਮ ਦੀਆਂ ਇਮੋਸ਼ਨਸ ਚੋਂ ਗੁਜ਼ਰ ਰਿਹਾ ਹੈ, ਉਹਦੇ ਅੰਦਰ ਕੀ ਚੱਲ ਰਿਹਾ ਹੈ, ਕਿਵੇਂ ਉਹ ਇਮੋਸ਼ਨਲੀ ਹਰਟ ਹੈ, ਇਹ ਜਿਹੜਾ ਹੈ ਇਹ ਵੀ ਲਾਅ ਦਾ ਇੱਕ।
ਹੂੰ ਬਿਲਕੁਲ
Lawsuit also accuses the Indian government and its agents of causing severe emotional harm to Mister Pannu. The ongoing nature of the threats, the fear of imminent assassination, and the attempts on the lives of his colleagues are claimed to have caused significant emotional and psychological distress. This is where the emotional toll of living under the constant threat of violence becomes part of the legal argument. ਕਿ ਤੁਸੀਂ ਡਰ ਦੇ ਸਾਏ 'ਚ ਜੀ ਰਹੇ ਹੋ ਔਰ ਇਹ ਤੁਹਾਡੇ ਲੀਗਲ ਕੇਸ ਦਾ ਇੱਕ ਸਟਰੋਂਗ ਆਰਗੂਮੈਂਟ ਬਣਦਾ।
ਹੂੰ ਜੀ
ਹੁਣ ਇੱਕ ਜਿਹੜਾ ਇੰਪੋਰਟੈਂਟ ਹੈ ਕਿ ਜੁਰਿਸਡਿਕਸ਼ਨ, ਕੀ ਅਮਰੀਕਨ ਕੋਰਟਸ ਦੀ ਜੁਰਿਸਡਿਕਸ਼ਨ ਹੈ ਕਿ ਉਹ ਇੱਕ ਫੋਰਨ ਗਵਰਨਮੈਂਟ ਔਰ ਉਸ ਦੇ ਜਿਹੜੇ ਅਫੀਸ਼ੀਅਲ ਨੇ ਉਹਨਾਂ ਦੇ ਖਿਲਾਫ ਜਿਹੜਾ ਹੈ, ਇਹ ਸਭ ਤੋਂ ਟ੍ਰਿਕੀ ਸਵਾਲ ਹੈ।
ਹੂੰ
ਹੁਣ ਇਸ ਦਾ ਉਹਨਾਂ ਨੇ ਜਿਹੜਾ ਹੈ, Now you might be wondering how an American court can take on a case involving a foreign government.
ਹੂੰ
ਉਹਦੇ ਨੂੰ ਕਿ this is where it gets interesting. Under the Foreign Sovereign Immunities Act, F S I A, ਇਹ ਇੱਕ ਕਾਨੂੰਨ ਹੈ, foreign governments are generally protected from being sued in the U S courts. Protection ਦਿੱਤੀ ਹੋਈ ਹੈ ਕਿ ਤੁਸੀਂ foreign governments ਨੂੰ ਅਮਰੀਕਾ ਦੀ ਧਰਤੀ ਤੇ ਸੂ ਨਹੀਂ ਕਰ ਸਕਦੇ। But there are exceptions, especially when a foreign government is involved in terrorism or attempting to harm individuals on U S soil. ਕਿਉਂਕਿ ਜੇ ਹਕੂਮਤ ਜਿਹੜੀ ਦੁਸ਼ਮਣ ਜਿਹੜਾ ਇਹ ਕੰਮ ਕਰ ਰਿਹਾ ਹੈ, ਉਹ ਅਮਰੀਕਾ ਦੀ ਸੋਇਲ ਤੇ ਕਰ ਰਿਹਾ, ਫਿਰ ਇਹ ਐਕਸੈਪਸ਼ਨ ਮਿਲਦੀ ਹੈ।
ਹੂੰ
In this case, the assassination attempt against a U S citizen on U S soil opens the door for the lawful lawsuit under the U S law, ਕਿ ਇਹਦੇ ਥੱਲੇ ਪਰਮਿਸਿਬਲ ਹੈ ਕਿਉਂਕਿ ਅਮਰੀਕਨ ਸੋਇਲ ਦੇ ਉੱਤੇ ਅਮਰੀਕਨ ਸਿਟੀਜ਼ਨ ਨੂੰ ਮਾਰਨ ਦਾ ਯਤਨ ਹੋਇਆ।
ਹੂੰ
ਹੁਣ ਇਹਦੇ ਚ ਡੈਮੇਜਸ, ਪਨਿਟਿਵ ਡੈਮੇਜਸ ਕੀ ਹੋ ਸਕਦੇ ਨੇ? Beyond just compensation for the emotional and psychological harm suffered by Mister Pannu, the lawsuit also seeks punitive damages. Punitive damages are meant to punish the defendants, in this case, the Indian government and its agents, for their actions and to deter others from attempting similar violations of U S law in the future.
ਹੂੰ
ਹੁਣ ਕਿਉਂਕਿ ਡਿਫੈਂਡੈਂਟਸ ਨੂੰ ਆਨਸਰੇਬਲ ਬਣਾਉਣਾ ਹੈ, ਅਦਾਲਤ 'ਚ ਕੇਸ 'ਚ ਆਉਣਾ ਹੈ, ਸੋ ਇਹ ਹੱਕ ਬਣਦਾ ਹੈ ਕਿ ਤੁਸੀਂ ਉਹਨਾਂ ਦੇ ਲਈ ਜਿਹੜਾ ਪਿਊਨਿਟਿਵ ਡੈਮੇਜਸ ਦੀ ਵੀ ਡਿਮਾਂਡ ਕਰਦੇ ਹੋ।
ਜੀ।
ਹੁਣ ਇਸ ਸਾਰੇ ਦੀਆਂ ਇੰਪਲੀਕੇਸ਼ਨਸ ਇੰਟਰਨੈਸ਼ਨਲ ਲੈਵਲ ਤੇ ਕੀ ਹੋਣਗੀਆਂ ਇਸ ਕੇਸ ਦੀਆਂ?
ਹੂੰ
International relations and broader implications. The case does not just touch on legal issues, it also has huge implications for international relations, ਕਿ ਅੰਤਰਰਾਸ਼ਟਰੀ ਸਬੰਧਾਂ ਬਾਰੇ ਵੀ ਇਸ ਦੀਆਂ ਇੰਪਲੀਕੇਸ਼ਨਸ ਨੇ।
ਹੂੰ
The fact that a foreign government would allegedly attempt to assassinate a U S citizen on American soil is a direct challenge to U S sovereignty, ਕਿ ਵੀ ਅਮਰੀਕਨ ਸਿਟੀਜ਼ਨ ਨੂੰ ਅਮਰੀਕਾ ਦੀ ਧਰਤੀ ਤੇ ਕੋਈ ਦੁਸ਼ਮਣ ਦੀ ਹਕੂਮਤ, ਕੋਈ ਬਾਹਰਲੀ ਹਕੂਮਤ, ਰਾਦਰ ਫਰੈਂਡਲੀ ਕਹਿਣ ਵਾਲੀ ਅਮਰੀਕਾ ਦੀ, ਉਹ ਕਰੇ, ਇਹ ਆਪਣੇ ਆਪ ਦੇ ਵਿੱਚ ਯੂਐਸ ਸੋਵਰਨਿਟੀ ਨੂੰ ਚੈਲੰਜ ਹੈ।
ਹੂੰ ਹੂੰ ਜੀ।
It raises serious questions about how the U S government should respond to such actions and how to prevent foreign actors from targeting American citizens for their political benefits. ਇਹ ਹੁਣ ਅਮਰੀਕਾ ਦੇ ਲਈ ਵੀ ਚੈਲੰਜ ਹੈ ਕਿ ਭਾਈ ਉਹ ਇਹਨੂੰ ਕਿਵੇਂ ਰਿਸਪੌਂਡ ਕਰੇਗੀ। ਡਿਨਾਈ ਤਾਂ ਕਰ ਨਹੀਂ ਸਕਦੀ ਕਿਉਂਕਿ ਉਹਨਾਂ ਦੀਆਂ ਲਾ ਐਨਫੋਰਸਮੈਂਟ ਏਜੰਸੀਜ਼ ਨੇ ਨਿਖਿਲ ਗੁਪਤਾ ਨੂੰ ਇੰਡਾਈਟ। ਹੁਣ ਉਹਨੇ ਕਿਵੇਂ ਪ੍ਰੋਟੈਕਟ ਕਰਨਾ ਹੈ ਔਰ ਉਹਨੂੰ ਕਿਵੇਂ ਇੰਡੀਅਨ ਸਟੇਟ ਨੂੰ ਪਨਿਸ਼ ਕਰਨਾ ਹੈ ਜਿਹਦੇ ਬਿਹਾਫ ਤੇ ਨਿਖਿਲ ਗੁਪਤਾ ਕਰ ਰਿਹਾ ਹੈ, ਇਹ ਇੱਕ ਦੇਖਣ ਵਾਲਾ ਹੋਏਗਾ।
ਅੱਛਾ।
This is not just an isolated incident either. The lawsuit claims that this plot against Mister Pannu is part of larger pattern by the Indian government to suppress dissent among Sikhs, both within India and abroad. Similar plots are alleged to have targeted other Sikh activists, including a high-profile assassination of Hardeep Singh Nijjar, a Sikh activist in Canada.
ਹੂੰ
ਇਸ ਤੋਂ ਜ਼ਾਹਰ ਹੈ ਕਿ ਜਿਹੜੇ ਬਾਹਰਲੇ ਸਿੱਖ ਖਾਲਿਸਤਾਨ ਦੀ ਆਵਾਜ਼ ਚੁੱਕਦੇ ਨੇ, ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੇ ਲਈ ਇਹ ਸਾਰੇ ਯਤਨ ਹੋ ਰਹੇ ਨੇ। ਹਰਦੀਪ ਸਿੰਘ ਨਿੱਜਰ ਦਾ ਆਲਰੇਡੀ ਮਰਡਰ ਕੈਨੇਡਾ ਦੇ ਵਿੱਚ ਕੀਤਾ ਗਿਆ ਔਰ ਇਸ ਦੇ ਉੱਤੇ ਉਹਨਾਂ ਨੇ ਫਾਈਨਲ ਥਾਟਸ ਦਿੱਤੇ ਨੇ।
ਜੀ।
At its core, this case is about defending core American values like free speech and the right to dissent.
ਹੂੰ
ਹੁਣ ਗੱਲ ਕੱਲੀ ਇੱਕ ਸ਼ਖਸ ਦੇ ਇੱਕ ਕੇਸ ਤੱਕ ਇਨਵੋਲਵ ਨਹੀਂ ਹੈ। ਇਹ ਅਮਰੀਕਾ ਦੀ ਧਰਤੀ ਤੇ ਅਮਰੀਕਨ ਸਿਟੀਜ਼ਨਸ ਦੀ ਸੋਵਰਨਿਟੀ ਔਰ ਉਹਦਾ ਰਾਈਟ ਹੈ ਜਿਹੜਾ ਫ੍ਰੀ ਸਪੀਚ ਦਾ ਜਾਂ ਡਾਈਸੈਂਟ ਦਾ, ਉਸ ਨੂੰ ਡਿਫੈਂਡ ਕਰਨ ਦੀ ਗੱਲ ਹੈ।
Mister Pannu's advocacy for a separate Sikh homeland might be controversial in India, but here in the U S, our constitution protects his right to speak out, organize, and advocate for political change without the fear of violence or retribution from foreign governments. That is what this lawsuit is trying to protect. ਕਿ ਇੰਡੀਆ ਨੂੰ ਨਾ ਚੰਗਾ ਲੱਗਦਾ ਹੋਏ, ਉਹਨਾਂ ਦੇ ਨਾ ਹੋਏ ਕਾਨੂੰਨ ਮੁਤਾਬਕ, ਪਰ ਅਮਰੀਕਾ ਤਾਂ ਇਸ ਹੱਕ ਨੂੰ ਦਿੰਦਾ ਹੈ। ਹੁਣ ਇਹ ਦੇਖਣਾ ਹੋਏਗਾ ਕਿ ਵੀ ਜਿਹੜਾ ਯੂ ਐਸ ਕਨਸਟੀਟਿਊਸ਼ਨ ਦਾ ਦਿੱਤਾ ਰਾਈਟ ਹੈ, ਉਹ ਅਮਰੀਕਨ ਸਿਟੀਜ਼ਨ ਨੂੰ ਪ੍ਰੈਕਟਿਸ ਕਰਨ ਦੇ ਲਈ ਜਿਹੜਾ ਹੈ, ਉਹ ਜੇ ਟੈਰਰ ਜਾਂ ਇੱਕ ਰੋਗ ਸਟੇਟ ਜਿਹੜੀ ਹੈ ਇਸ ਕਿਸਮ ਦੀ ਕਾਰਵਾਈ ਕਰਦੀ ਹੈ, ਤੇ ਅਮਰੀਕਨ ਸਿਸਟਮ ਕਿਵੇਂ ਆਪਣੇ ਸਿਟੀਜ਼ਨ ਨੂੰ ਪ੍ਰੋਟੈਕਟ ਕਰਦਾ ਹੈ।
ਜੀ ਬਿਲਕੁਲ।
So as this case unfolds in the Southern District of New York, it is a reminder of the importance of safeguarding these freedoms, because if we allow foreign governments to target U S citizens on American soil, it sets a dangerous precedent for the future. So ਅਸੀਂ ਸਮਝਦੇ ਹਾਂ ਕਿ ਭਾਈ ਇਹ ਹੁਣ ਬੜਾ ਅ, ਠੀਕ ਫੈਸਲਾ ਹੈ, ਇਨ ਦਾ ਰਾਈਟ ਡਾਇਰੈਕਸ਼ਨ, ਔਰ ਇੰਡੀਆ ਨੂੰ ਜਿਹੜਾ ਹੈ, ਇਸ ਦੇ ਲਈ ਹੁਣ ਜਵਾਬਦੇਹੀ ਇੱਥੇ ਉਹਨਾਂ ਦੀ ਹੋਏਗੀ।
ਜੀ ਬਿਲਕੁਲ।
ਗਵਰਨਮੈਂਟ ਕੀ ਕਰਦੀ ਹੈ, ਨਿਖਿਲ ਗੁਪਤਾ ਤੋਂ ਬਾਅਦ, ਕ੍ਰਿਮੀਨਲ ਕਨਵਿਕਸ਼ਨ ਤੋਂ ਬਾਅਦ ਕੀ ਹੁੰਦਾ ਹੈ, ਪਰ ਹੁਣ ਸਿੱਧੇ ਤੌਰ ਦੇ ਉੱਤੇ ਅਮਰੀਕਾ ਦੀਆਂ ਅਦਾਲਤਾਂ 'ਚ ਇੰਡੀਅਨ ਗਵਰਨਮੈਂਟ ਨੂੰ, ਅਜੀਤ ਡੋਵਾਲ ਨੂੰ, ਉਹਨੂੰ ਗੋਇਲ ਨੂੰ ਔਰ ਵਿਕਰਮ ਗੁਪਤਾ ਨੂੰ, ਇਹਨਾਂ ਸਾਰਿਆਂ ਨੂੰ ਇੱਥੇ ਅਕਾਊਂਟੇਬਲ ਬਣਾਇਆ ਜਾਏ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਥੱਲੇ ਨੇ ਬ੍ਰੇਕ। ਵਿਊਅਰਸ, ਤੁਸੀਂ ਇਸੇ ਤਰ੍ਹਾਂ ਹੀ ਬਣੇ ਰਹਿਣਾ, ਮਿਲਦੇ ਹਾਂ ਛੋਟੇ ਜਿਹੇ ਵਕਫੇ ਤੋਂ ਬਾਅਦ।